ਮੈਂ ਨਾ ਤਾਂ ਖੁਦ ਕੋਈ ਨਸ਼ਾ ਕਰਾਂਗਾ ਅਤੇ ਨਾ ਹੀ ਕਿਸੇ ਨੂੰ ਅਜਿਹਾ ਕਰਨ ਲਈ ਪ੍ਰੇਰਿਤ ਕਰਾਂਗਾ, ਸਗੋਂ ਮੈਂ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਦਾ ਸਹਿਯੋਗ ਹੁੰਦੇ ਹੋਏ ਨਸ਼ੇ ਦਾ ਕੰਮ ਕਰਨ ਵਾਲੇ ਦੀ ਸੂਚਨਾ ਪੁਲਿਸ ਨੂੰ ਦੇਵਾਂਗਾ ਅਤੇ ਆਪਣੇ ਰੰਗਲੇ ਪੰਜਾਬ ਦੇ ਬਿਹਤਰ ਭਵਿੱਖ ਆਪਣਾ ਯੋਗਦਾਨ ਪਾਵਾਂਗਾ। ਜੈ ਹਿੰਦ।
ਹੁਣ ਮੈਂ ਬੇਨਤੀ ਕਰਾਂ।
ਪੰਜਾਬ ਨੇ ਬਹੁਤ ਸੰਤਾਪ ਹੈ ਨਸ਼ਿਆਂ ਕਰਕੇ। ਸਾਡਾ ਪੰਜਾਬ ਜਿਹੜਾ ਫਖਰ ਕਰਦਾ ਸੀ, ਇੱਥੇ ਯੋਧੇ ਹੋਏ ਆ, ਗੁਰੂ ਪੀਰ ਹੋਏ ਆ ਤੇ ਸਾਡੀਆਂ ਫਿਲਮਾਂ ਜਿਹੜੀਆਂ ਨੇ ਉਹ ਯੋਧਿਆਂ ਤੇ ਬਣਦੀਆਂ ਸੀ, ਪਰ ਅੱਜ ਪੰਜਾਬ ਨੂੰ ਕਲੰਕਿਤ ਕਰ ਦਿੱਤਾ ਤੇ ਸਾਡੀਆਂ ਫਿਲਮਾਂ ਵੀ ਨਸ਼ਿਆਂ ਤੇ ਬਣਨ ਲੱਗ। ਸੋ ਪਿਛਲੇ ਸਮੇਂ ਦੇ ਵਿੱਚ ਅਸੀਂ ਅਰਬਾਂ ਖਰਬਾਂ ਰੁਪਈਏ ਜਿਹੜੇ ਨੇ ਉਹ ਬਾਹਰ ਪਾਕਿਸਤਾਨ 'ਤੇ ਤੇ ਦੂਜੇ ਦੇਸ਼ਾਂ 'ਚ ਭੇਜੇ ਨੇ। ਇਹਦੇ ਥਰੂ ਉਧਰੋਂ ਮੌਤ ਆਉਂਦੀ ਹੈ, ਚਿੱਟਾ ਆਉਂਦਾ ਔਰ ਇੱਧਰੋਂ ਪੈਸੇ ਜਾਂਦੇ ਆ ਲੋਕਾਂ ਦੀਆਂ ਜੇਬਾਂ 'ਚੋਂ। ਸਮਗਲਰ ਆਪਣਾ ਰੱਖ ਕੇ, ਪ੍ਰੋਫਿਟ ਰੱਖ ਕੇ ਤੇ ਉੱਧਰ ਜਾ ਰਿਹਾ। ਸੋ ਇਹ ਜਿਹੜਾ ਪੰਜਾਬ ਦੀ ਪੋਜੀਸ਼ਨ ਡਾਊਨ ਆਈ ਹੈ, ਮੈਂ ਸਮਝਦਾ ਕਿ ਨਸ਼ਿਆਂ ਕਰਕੇ। ਔਰ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਨੇ ਇੱਕ ਯੁੱਧ ਸ਼ੁਰੂ ਕਰ ਦਿੱਤਾ ਜਿਹਦਾ ਇੰਨਾ ਵਧੀਆ ਹੁੰਗਾਰਾ ਮਿਲ ਰਿਹਾ। ਹਰ ਜਿਹੜਾ ਚੰਗਾ ਸ਼ਹਿਰੀ ਹੈ, ਜਿਹੜਾ ਪੰਜਾਬ ਪੰਜਾਬ ਪ੍ਰਤੀ ਚੰਗੀ ਸੋਚ ਰੱਖਦਾ, ਉਹ ਇਹਦੇ ਵਿੱਚ ਪਾਰਟੀਸਪੇਟ ਕਰ ਰਿਹਾ। ਤੇ ਅੱਜ ਜਿਹੜੇ ਸਮਗਲਰ ਨੇ, ਇਹ ਜਿਹੜੇ ਨੇ ਇਹ ਸਮਝ ਲਓ ਕਿ ਅੱਗੇ ਅੱਗੇ ਭੱਜ ਰਹੇ ਆ। ਔਰ ਮੈਂ ਸਮਝਦਾ ਪਿਛਲੇ ਕੁਝ ਦਿਨਾਂ ਦੇ ਵਿੱਚ ਹੀ ਬਹੁਤ ਜ਼ਿਆਦਾ ਫਰਕ ਪਿਆ। ਸਾਡੇ ਐਸਐਸਪੀ ਸਾਹਿਬ, ਡੀਸੀ ਸਾਹਿਬ ਨੇ ਸਾਰੇ ਇਹਨਾਂ ਨੇ ਇੰਨੀ ਵਧੀਆ ਇੱਥੇ ਮੁਹਿੰਮ ਸ਼ੁਰੂ ਕੀਤੀ ਹੈ ਕਿ ਸਾਨੂੰ ਲੋਕ ਜਿਹੜੇ ਨੇ ਦੱਸ ਰਹੇ, ਉੱਥੋਂ ਫੀਡਬੈਕ ਮਿਲ ਰਹੀ ਹੈ ਕਿ ਨਸ਼ੇ ਤੇ ਜਿਹੜੇ ਉਹ ਬੰਦ ਘੱਟ ਹੋਏ ਆ, ਬਹੁਤ ਘੱਟ ਹੋਏ ਆ, ਕ੍ਰਾਈਮ ਵੀ ਨਾਲ ਘੱਟ ਗਿਆ। ਸੋ ਅਸੀਂ ਸਾਡਾ ਜਿਹੜਾ ਇੱਕ ਏਮ ਹੈ ਕਿ ਅਸੀਂ ਨਸ਼ਾ ਰਹਿਤ ਪੰਜਾਬ ਕਰਨਾ, ਉਹਦੇ ਵਿੱਚ ਅੱਜ ਤੁਸੀਂ ਦੇਖਿਆ ਹੀ ਹੈ ਕਿੰਨੇ ਉਤਸ਼ਾਹ ਔਰ ਕਿੰਨੇ ਵਧੀਆ ਤਰੀਕੇ ਦੇ ਨਾਲ ਇਹ ਪ੍ਰੋਗਰਾਮ ਜਿਹੜਾ ਉਹ ਲਿਖਿਆ ਗਿਆ। ਤੇ ਮੈਂ ਯਕੀਨ ਕਰ ਕਰਦਾ ਔਰ ਮੈਨੂੰ ਆਸ ਹੈ, ਮੈਂ ਬਿਲਕੁਲ ਦਾਅਵੇ ਨਾਲ ਗੱਲ ਕਹਿ ਰਿਹਾ ਕਿ ਕੁਝ ਸਮੇਂ ਦੇ ਵਿੱਚ ਹੀ ਪੰਜਾਬ ਜਿਹੜਾ ਉਹ ਤਰੱਕੀਆਂ ਦੇ ਰਾਹਾਂ ਤੇ ਪੈ ਜਾਊਗਾ ਔਰ ਨਸ਼ਾ ਰਹਿਤ।
ਜਿਵੇਂ ਕਿ ਤੁਹਾਨੂੰ ਪਤਾ ਹੈ, ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ। ਉਸ ਤਹਿਤ ਅਸੀਂ ਅੱਜ ਇਹ ਵਾਕਾਥੋਨ ਅਰੇਂਜ ਕੀਤੀ ਸੀਗੀ, ਜਿਸ ਵਿੱਚ ਹਰ ਵਰਗ ਦੇ ਜੋ ਲੋਕ ਸੀਗੇ, ਉਹ ਇਹਦੇ ਵਿੱਚ ਸ਼ਾਮਿਲ ਹੋਏ। ਇਹ ਦੋ ਚੀਜ਼ਾਂ ਦੇ ਵਾਸਤੇ ਮੁੱਖ ਮਕਸਦ ਸੀਗਾ ਇਹਦੀ ਵਾਕਾਥੋਨ ਨੂੰ ਅਰੇਂਜ ਕਰਨ ਦਾ। ਪਹਿਲਾ ਤਾਂ ਇਹ ਕਿ ਲੋਕਾਂ ਦੇ ਵਿੱਚ ਅਵੇਅਰਨੈਸ ਜਨਰੇਟ ਕਰਨਾ ਕਿ ਨਸ਼ਿਆਂ ਦੇ ਵਿੱਚ ਜੋ ਪੰਜਾਬ ਸਰਕਾਰ ਦੀ ਇਹ ਲੜਾਈ ਹੈ, ਇਹ ਯੁੱਧ ਹੈ, ਇਹਦੇ ਵਿੱਚ ਸਾਰੇ ਸ਼ਾਮਿਲ ਹੋ ਕੇ, ਇੱਕ ਹੋ ਕੇ, ਇਕਜੁੱਟ ਹੋ ਕੇ ਪ੍ਰਸ਼ਾਸਨ ਨਾਲ, ਸਰਕਾਰ ਨਾਲ ਰਲਣ ਔਰ ਇਸ ਜੋ ਕੋਹੜ ਹੈ ਨਸ਼ਿਆਂ ਦਾ ਸਮਾਜ ਦੇ ਵਿੱਚ, ਇਹਨੂੰ ਦੂਰ ਕਰਨ, ਇਹਨੂੰ ਕੱਢਣ। ਦੂਜੀ ਗੱਲ ਇਹ ਵੀ ਹੈ, ਇਹ ਇੱਕ ਸੰਕੇਤ ਦਿੰਦਾ ਹੈ, ਜਿਵੇਂ ਤੁਸੀਂ ਦੇਖ ਰਹੇ ਹੋ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਹਰ ਵਰਗ ਦੇ ਲੋਕ ਇਸ ਵਾਕਾਥੋਨ ਦੇ ਵਿੱਚ ਜੁੜੇ ਹੈ। ਇਹ ਸੰਕੇਤ ਦਿੰਦਾ ਹੈ ਕਿ ਇਹ ਇੱਕ ਲੋਕ ਲੋਕਾਂ ਦੀ ਮੁਹਿੰਮ ਬਣੀ ਹੈ। ਸਾਰੇ ਲੋਕ, ਸਾਰਾ ਸਮਾਜ ਸਾਡੇ ਨਾਲ ਰਲ ਕੇ ਇਸ ਬਾਰੇ ਲੜਨ ਨੂੰ, ਇਸ ਯੁੱਧ ਨੂੰ ਜਿੱਤਣ ਲਈ ਤਿਆਰ ਹੈ। ਔਰ ਮੈਂ ਤੁਹਾਡੇ ਮੰਚ ਰਾਹੀਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਕਿ ਪੰਜਾਬ ਸਰਕਾਰ ਵੱਲੋਂ ਚਲਾਈ ਇਸ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਸਾਡਾ ਸਾਥ ਦਿਓ ਔਰ ਆਓ ਅਸੀਂ ਰੰਗਲਾ ਪੰਜਾਬ ਬਣਾਈਏ। ਧੰਨਵਾਦ।
ਜੀ, ਤੁਹਾਡੇ ਉੱਤੇ ਹੈ, ਅਹ ਕੀ ਮੰਨਦੇ ਹੋ ਕਿੰਨੇ ਕੁ ਨਸ਼ਿਆਂ ਦੇ ਉੱਤੇ ਕੰਟਰੋਲ ਹੋ ਚੁੱਕਾ ਔਰ ਇਹੋ ਜਿਹੇ ਮੈਰਾਥਨ ਪਲੱਸ ਕਿੰਨੀ ਕੁ ਡਿਮੋਲਿਸ਼ਮੈਂਟ ਹੁਣ ਤੱਕ ਜਿਹੜੀ ਨਸ਼ਿਆਂ ਦੇ ਵਿਰੁੱਧ ਜਿਹੜੇ ਅਹ, ਤੁਸੀਂ ਕਰਦੇ ਕਾਰੋਬਾਰ ਕਰਦੇ, ਕਿੰਨੀ ਕੁ ਹੋ ਚੁੱਕੀ ਹੈ ਕਪੂਰਥਲੇ 'ਚ, ਕੀ ਹੈਗਾ?
ਬਿਲਕੁਲ, ਅ, ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ ਦੀ ਸ਼ੁਰੂਆਤ ਕੀਤੀ ਹੋਈ ਹੈ, ਉਹਦੀ ਲੜੀ ਦੇ ਵਿੱਚ ਅੱਜ ਜ਼ਿਲ੍ਹਾ ਪ੍ਰਸ਼ਾਸਨ ਨੇ ਇੱਕ ਵਾਕਾਥੋਨ ਜਿਹੜਾ ਆਰਗੇਨਾਈਜ਼ ਕਰਾਇਆ ਸੀ, ਜਿਹਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਬੱਚਿਆਂ ਨੇ ਤੇ ਹਰ ਵਰਗ ਦੇ ਲੋਕਾਂ ਨੇ, ਜਿਹੜੇ ਸ਼ਹਿਰ ਵਾਸੀਆਂ ਨੇ ਵੀ ਅੱਜ ਆਪਣਾ ਹਿੱਸਾ ਪਾਇਆ ਹੈਗਾ। ਅ, ਲੋਕਾਂ ਵੱਲੋਂ ਅ, ਅ, ਬਿਲਕੁਲ ਸਾਨੂੰ ਪੂਰਾ ਸਹਿਯੋਗ ਜਿਹੜਾ ਮਿਲ ਰਿਹਾ ਹੈਗਾ ਲਗਾਤਾਰਤਾ ਦੇ ਵਿੱਚ ਅਤੇ ਅ, ਬੜਾ ਹੀ ਅ, ਦਰਸ਼ਨੀ ਜਿਹੜਾ ਅੱਜ ਮਾਹੌਲ ਸੀ, ਜਿਹੜੇ ਲੋਕਾਂ ਨੇ ਕਿਹਾ ਕਿ ਅਸੀਂ ਮੋਢੇ ਨਾਲ ਮੋਢਾ ਲਾ ਕੇ ਨਸ਼ਿਆਂ ਦੇ ਖਿਲਾਫ ਜਿਹੜਾ ਯੁੱਧ ਹੈ, ਉਹਦੇ ਵਿੱਚ ਤੁਹਾਡਾ ਸਾਥ ਦੇਵਾਂਗੇ। ਦੂਜਾ, ਇਹ ਵਾਕਾਥੋਨ ਨਾਲ ਅ, ਅ, ਅਸੀਂ ਇਹ ਵੀ ਅ, ਸੁਨੇਹਾ ਸਾਰਿਆਂ ਨੂੰ ਦੇਣਾ ਚਾਹੁੰਦਾ ਹੈ ਕਿ ਇੱਕ ਤੰਦਰੁਸਤ ਪੰਜਾਬ ਦਾ ਜਿਹੜਾ ਸੁਪਨਾ ਹੈਗਾ, ਉਹ ਵੀ ਅਸੀਂ ਸਾਕਾਰ ਕਰੀਏ। ਅਸੀਂ ਸਾਰੇ ਇੱਕ ਚੰਗੀ ਸਿਹਤ ਦੇ ਮਾਲਿਕ ਬਣੀਏ ਤੇ ਸਿਹਤ ਜਿਹੜੀ ਵਰਜਿਸ਼ ਨਾਲ ਤੇ ਹੋਰ ਜਿਹੜੇ ਚੰਗੀ ਸ- ਜਿਹੜੀ ਆਦਤਾਂ ਪਾ ਕੇ ਆਪਾਂ ਇੱਕ ਜਿਹੜਾ ਚੰਗੀ ਸਿਹਤ ਦੇ ਮਾਲਿਕ ਬਣੀਏ ਤੇ ਨਸ਼ਿਆਂ ਦੇ ਖਿਲਾਫ ਲਗਾਤਾਰਤਾ ਦੇ ਵਿੱਚ ਲੜਾਈ ਜਿਹੜਾ ਅ, ਅ, ਹੈਗਾ ਹੈ, ਉਹਦੀ ਅ, ਅਸੀਂ ਬਣਦੀ ਜਿਹੜੀ ਕਾਰਵਾਈ ਕਰ ਰਹੇ ਹੈਗੇ ਆ। ਲੋਕਾਂ ਨੂੰ ਮੈਂ ਅਪੀਲ ਕਰਦਾ ਕਿ ਵੱਧ ਤੋਂ ਵੱਧ ਸਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰੋ। ਸੇਫ ਪੰਜਾਬ ਟਿਪਲਾਈਨ ਪੰਜਾਬ ਸਰਕਾਰ ਵੱਲੋਂ ਲਾਂਚ ਕੀਤੀ ਗਈ ਹੈ, ਚੈਟਬੋਟ ਹੈਗਾ ਹੈ। ਕਾਈਂਡਲੀ ਇਨਫੋਰਮੇਸ਼ਨ ਸ਼ੇਅਰ ਕਰੋ। ਇਨਫੋਰਮੇਸ਼ਨ ਗੁਪਤ ਰੱਖੀ ਜਾਊਗੀ, ਅਨੋਨਿਮਸ ਵੇ 'ਚ ਸਾਡੇ ਕੋਲ ਆਊਗੀ ਤੇ ਮੈਂ ਅ, ਸਾਰਿਆਂ ਨੂੰ ਮੈਂ ਵਿਸ਼ਵਾਸ ਦਿਵਾਉਨਾ ਕਿ ਅਸੀਂ ਇਹਦੇ ਤੇ ਕਾਰਵਾਈ ਕਰਨ ਲਈ ਵਚਨਬੱਧ ਹਾਂ ਤੇ ਸਖਤ ਤੋਂ ਸਖਤ ਕਾਰਵਾਈ ਨਸ਼ਾ ਵੇਚਣ ਦੇ ਵਾਲਿਆਂ ਦੇ ਖਿਲਾਫ ਕੀਤੀ ਜਾਊਗੀ।
ਮੈਡਮ, ਤੁਸੀਂ ਪਲਾਨਿੰਗ ਬੋਰਡ ਦੇ ਚੇਅਰਮੈਨ ਵੀ ਹੋ ਔਰ ਅ, ਆਮ ਆਦਮੀ ਪਾਰਟੀ ਨੂੰ ਵੀ ਰਿਪਰੈਜ਼ੈਂਟ ਕਰਦੇ ਹੋ ਕਪੂਰਥਲੇ ਤੋਂ। ਕੀ ਮੰਨਦੇ ਹੋ ਕਿੱਥੇ ਤੱਕ ਨਸ਼ੇ ਦੇ ਵਿਰੁੱਧ ਜਿਹੜਾ ਯੁੱਧ 'ਚ ਤੁਸੀਂ ਸਫਲ ਹੋ ਚੁੱਕੇ ਹੋ ਔਰ ਇੱਦਾਂ ਦੀਆਂ ਜਿਹੜੀਆਂ ਅ, ਅ, ਵਾਪਸ ਹੁੰਦੀਆਂ, ਉਹਨਾਂ ਕਿੰਨਾ ਫਰਕ ਪੈਂਦਾ?
ਸਰ, ਆਪਣੇ ਜਿਹੜੇ ਐਫਰਟਸ ਹੁੰਦੇ ਆ, ਛੋਟੇ ਛੋਟੇ ਜਿਹੜੇ ਕਦਮ ਆ, ਉਹ ਵੀ ਇੱਕ ਵੱਡੀ ਜਿੱਤ ਦਾ ਸੰਕੇਤ ਹੁੰਦੇ ਨੇ, ਉਹ ਇੱਕ ਸ਼ੁਰੂਆਤ ਹੁੰਦੀ ਹੈ। ਪੰਜਾਬ ਗਵਰਨਮੈਂਟ ਜਿਹੜੀ ਹੈ ਸਾਡੀ ਆਮ ਆਦਮੀ ਪਾਰਟੀ ਦੀ ਮਾਨ ਸਰਕਾਰ ਜਿਹੜੀ ਆ, ਅਸੀਂ ਇਸ ਕੋਹੜ ਨੂੰ ਇਸ ਸਮਾਜ ਦੇ ਵਿੱਚੋਂ ਸਾਨੂੰ ਇਸ ਕੋਹੜ ਨੇ, ਇਸ- ਇਸ ਅਲਾਮਤ ਨੇ ਬਹੁਤ ਜ਼ਿਆਦਾ ਦੁਖੀ ਕੀਤਾ। ਸਾਡਾ ਜਿਹੜਾ ਯੰਗ ਜਨਰੇਸ਼ਨ ਆ, ਸਾਡਾ ਜਿਹੜਾ ਇਹ ਸਰਮਾਇਆ ਹੁੰਦੇ ਨੇ ਕਿਸੇ ਵੀ ਕੌਮ ਦਾ, ਯੂਥ ਜਿਹੜਾ ਆ ਉਹ ਸਾਡਾ ਸਰਮਾਇਆ ਨੇ, ਉਹਨਾਂ ਨੂੰ ਪ੍ਰੇਰਿਤ ਕਰਨਾ ਔਰ ਉਹ ਲੋਕ ਜਿਹੜੇ ਇਹਦੇ ਵਿੱਚ ਗ੍ਰਸਤ ਹੋ ਚੁੱਕੇ ਨੇ ਤੇ ਇਸ ਲੜਾਈ ਦੇ ਵਿੱਚ, ਇਸ ਯੁੱਧ ਦੇ ਵਿੱਚ ਅਸੀਂ ਸਾਰੇ ਰਲ ਮਿਲ ਕੇ, ਕੋਈ ਵੀ ਲੜਾਈ ਆ ਜਦੋਂ ਅਸੀਂ ਸਾਰੇ ਵਰਗ ਜਿਹੜੇ ਅ, ਰਲ ਮਿਲ ਕੇ ਲੜਦੇ ਆ, ਸੋ ਉਹ ਯੁੱਧ ਜਿਹੜਾ ਆ, ਉਹ ਲੜਾਈ ਜਿਹੜੀ ਆ, ਉਹ ਹਮੇਸ਼ਾ ਕਾਮਯਾਬ ਹੁੰਦੀ ਆ। ਪੰਜਾਬੀ ਕੌਮ ਆ ਜਿਹੜੀ, ਉਹ ਮਰਜੀਵੜਿਆਂ ਦੀ ਕੌਮ ਹੈ ਤੇ ਅਸੀਂ ਰਲ ਮਿਲ ਕੇ ਜਦੋਂ ਵੀ ਅਸੀਂ ਕਿਸੇ ਵੀ ਅਲਾਮਤ ਦੇ, ਕਿਸੇ ਵੀ ਕੁਰੱਖਤ ਜਿਹੜੀ ਵੀ ਅ, ਬ- ਬ- ਬਰਬਾਦੀ ਹੁੰਦੀ ਆ, ਉਹਦੇ ਅਗੇਂਸਟ ਜਦੋਂ ਪੰਜਾਬੀ ਇਕਜੁੱਟ ਹੋ ਕੇ ਲੜਦੇ ਨੇ ਤਾਂ ਉਹ ਹਮੇਸ਼ਾ ਕਾਮਯਾਬ ਹੁੰਦੇ ਨੇ। ਅਸੀਂ ਰੰਗਲਾ ਪੰਜਾਬ ਬਣਾਉਣ ਦੀ ਇੱਕ ਮੁਹਿੰਮ ਛੇੜੀ ਹੋਈ ਆ। ਉਹਦੇ ਲਈ ਅਲੱਗ-ਅਲੱਗ ਜਿਵੇਂ ਵੀ ਹਰ ਲੈਵਲ ਤੇ, ਹਰ ਪੱਧਰ ਤੇ ਜਿਹੜੀ ਵੀ ਅ, ਕੋਸ਼ਿਸ਼ ਹੈ, ਉਹ ਅ, ਲੋਕਾਂ ਦੀ ਸ਼ਮੂਲੀਅਤ ਦੇ ਨਾਲ ਹੀ ਕਾਮਯਾਬ ਹੋ ਸਕਦੀ ਹੈ। ਅਸੀਂ ਇਹ ਲੋਕਾਂ ਤੋਂ ਆਹਵਾਨ ਕਰਦੇ ਹਾਂ ਕਿ ਆਓ ਸਾਰੇ ਰਲ ਮਿਲ ਕੇ ਇਸ ਕੋਹੜ ਨੂੰ ਵੱਢੀਏ ਤੇ ਆਪਣੀ ਜਿਹੜੀ ਆ ਭ- ਭ- ਭਵਿੱਖ ਆ ਜਿਹੜਾ ਸਾਡੇ ਕੌਮ ਦਾ, ਸਾਡੇ ਦੇਸ਼ ਦਾ, ਉਹਨੂੰ ਸੁਨਹਿਰਾ ਬਣਾਈਏ।